ਅਹ ਕਿੱਥੋਂ ਆਏ ਭਾਜੀ?
ਸਰ, ਮੈਂ ਇੱਥੇ ਲੋਕਲ ਹੀ ਰਹਿਣ ਵਾਲਾ ਹੈਗਾ ਜੀ।
ਅੱਛਾ ਜੀ।
ਔਰ ਮੇਰਾ ਇੱਥੇ ਨਾਲ ਹੀ ਅ, ਕੱਕੋਂ ਅੱਡੇ ਦੇ ਉੱਤੇ ਘਰ ਹੈਗਾ।
ਜੀ।
ਰੋਜ਼ ਸਾਡੇ ਜਾਣ ਵਾਲਾ ਰਸਤਾ, ਔਰ ਦੇਖੋ ਇਹ ਹਿਮਾਚਲ ਨੂੰ ਇਹ ਰਸਤਾ ਜੋੜਦਾ ਹੈ ਨਾ ਜੀ।
ਜੀ।
ਔਰ ਇਹ ਪਤਾ ਨਹੀਂ ਪ੍ਰਸ਼ਾਸਨ ਨੂੰ ਇਹ ਚੀਜ਼ ਕਿਉਂ ਨਹੀਂ ਦਿਖਦੀ ਹੈਗੀ ਕਿ ਇੰਨਾ ਵੱਡਾ ਇਹ ਐਕਸੀਡੈਂਟ ਦਾ ਰੀਜ਼ਨ ਬਣਿਆ ਆ। ਕਈ ਵਾਰ ਰਾਤ ਨੂੰ ਕੀ ਹੁੰਦਾ ਕਿ ਜਿਹੜੇ ਹੈਵੀ ਟਰੱਕਸ ਹੈਗੇ ਆ, ਉਹ ਇਧਰੋਂ ਜਾਣ ਦੀ ਬਜਾਏ ਪਰਲੇ ਪਾਸੇ ਚਲੇ ਜਾਂਦੇ ਆ, ਪਰ ਜਿਹੜਾ ਬੰਦਾ ਮੋਹਰਿਓਂ ਆ ਰਿਹਾ ਹੁੰਦਾ, ਉਹਨੂੰ ਕਈ ਵਾਰੀ ਨਹੀਂ ਦਿਖਦਾ ਕਿ ਇਹ ਕਿੱਧਰਲੇ ਪਾਸੇ ਆ ਗਿਆ ਹੈਗਾ।
ਜੀ। ਬਿਲਕੁਲ।
ਮਤਲਬ ਇੱਕ ਦੋ ਵਾਰ ਤਾਂ ਅਸੀਂ ਖੁਦ ਚਾਂਸ ਦੇਖਿਆ ਕਿ ਲੋਕੀ ਬੜੀ ਮੁਸ਼ਕਲ ਬਚੇ, ਅਸੀਂ ਇੱਕ ਦੋ ਵਾਰ ਬੜੀ ਮੁਸ਼ਕਲ ਬਚੇ ਹੈਗੇ ਆ। ਪਤਾ ਨਹੀਂ ਸਾਨੂੰ ਕਿਉਂ ਨਹੀਂ ਪ੍ਰਸ਼ਾਸਨ ਇਹਨਾਂ ਚੀਜ਼ਾਂ ਨੂੰ ਦੇਖਦਾ। ਔਰ ਇਹ ਇੱਥੋਂ ਲੈ ਕੇ ਜਿਹੜਾ ਆਊਟਰ ਏਰੀਆ ਇੱਕ ਡੇਢ ਕਿਲੋਮੀਟਰ ਦਾ ਹੈਗਾ, ਪਿੱਛੇ ਚਲੋ ਇਸ ਰੋਡ ਲਈ ਪੈਸੇ ਵੀ ਆਏ ਸੀਗੇ, ਤੇ ਉਸ ਤੋਂ ਬਾਅਦ ਉਹ ਮੈਨੂੰ ਸਾਨੂੰ ਨਹੀਂ ਸਮਝ ਲੱਗਾ ਕਿ ਇਹਨਾਂ ਨੇ ਉਹ ਪਰਲਾ ਪਾਸਾ ਸਾਰਾ ਬਣਾਤਾ ਤੇ ਇਹ ਐਡਾ ਵੱਡਾ ਮੌਤ ਦਾ ਘਰ ਇੱਥੇ ਕਿਉਂ ਛੱਡ ਦਿੱਤਾ ਜੀ।
ਜੀ। ਔਰ ਮੇਰਾ ਖਿਆਲ ਹੈ ਵੀ ਚਲੋ ਤੁਸੀਂ ਤੇ ਲੋਕਲ ਹੈਗੇ ਆ, ਅਸੀਂ ਲੋਕ ਲੋਕਲ ਹੈਗੇ ਆ।
ਬਿਲਕੁਲ ਜੀ, ਬਿਲਕੁਲ ਜੀ।
ਉਹ ਫੇਰ ਵੀ ਇੱਕ ਦੋ ਵਾਰੀ ਜਦੋਂ ਚੱਕਰ ਮਾਰ ਜਾ ਰੂਟੀਨ ਜਾਂ ਉਹਨੂੰ ਪਤਾ ਕਿ ਖੱਡਾ ਹੈਗਾ।
ਜਿਹੜਾ ਕੋਈ ਅਨਨੋਨ ਪਰਸਨ ਆ ਰਿਹਾ ਹੈ, ਬਿਲਕੁਲ, ਉਹਦੇ ਲਈ ਇਹ ਬਹੁਤ ਵੱਡਾ ਐਕਸੀਡੈਂਟ ਦਾ ਰੀਜ਼ਨ ਹੈ ਜੀ।
ਜਿਹੜਾ ਹਾਂਜੀ।
ਪਤਾ ਨਹੀਂ ਸਰਕਾਰ ਸਾਡੀ ਉਦੋਂ ਕਿਉਂ ਜਾਗਦੀ ਹੈ ਜਦੋਂ ਕੋਈ ਬੰਦੇ ਨਾਲ ਵੱਡਾ ਇਨਸੀਡੈਂਟ ਹੋ ਜਾਂਦਾ।
ਬਿਲਕੁਲ, ਬਿਲਕੁਲ।
ਅੱਗੇ ਵੀ, ਕਿਉਂਕਿ ਮੈਂ ਇਸ ਏਰੀਆ ਦਾ ਵਸਨੀਕ ਆ, ਅਸੀਂ ਜਾਂਦੇ ਰਹਿੰਦੇ ਹਾਂ ਔਰ ਅਸੀਂ ਵੈਲਫੇਅਰ ਦੇ ਵੀ ਕਾਫੀ ਕੰਮ ਕਰਦੇ ਰਹਿੰਦੇ ਆ। ਕਈ ਵਾਰ ਇਹ ਚੀਜ਼ਾਂ ਦੱਸਣ ਦੀ ਕੋਸ਼ਿਸ਼ ਵੀ ਕੀਤੀ ਹੈਗੀ ਆ, ਕਈ ਜਿਹੜੇ ਇਸ ਮੁਤਾਬਕ ਮਤਲਬ ਮਹਿਕਮੇ ਨਾਲ ਸੰਬੰਧਿਤ ਲੋਕ, ਉਹਨਾਂ ਦੇ ਕੰਨਾਂ ਤੱਕ ਵੀ ਗੱਲ ਪਹੁੰਚਾਈ ਆ, ਪਰ ਸਾਨੂੰ ਸਮਝ ਨਹੀਂ ਲੱਗਦੀ ਕਿ ਉਹ ਕਿਉਂ ਵੇਟ ਕਰਦੇ ਆ।
ਪਰ ਕੋਈ ਅਸਰ
ਤੁਸੀਂ ਮੇਰੇ ਪੱਤਰਕਾਰ ਵੀਰੋ, ਤੁਸੀਂ ਪਿੱਛੇ ਜੇ ਨੋਟ ਵੀ ਕੀਤਾ ਹੋਣਾ, ਜਦੋਂ ਪੁਲ ਦੇ ਕੋਲ ਰੋਡ ਬਹੁਤ ਜ਼ਿਆਦਾ ਟੁੱਟਾ ਸੀਗਾ, ਐਟ ਲੀਸਟ ਇੱਕ ਵਾਰ ਉੱਥੇ ਐਕਟਿਵਾ ਤੋਂ ਡਿੱਗਣ ਨਾਲ ਇੱਕ ਲੇਡੀਜ਼ ਦੀ ਡੈਥ ਹੋਈ ਸੀ ਤੇ ਮੁੜ ਕੇ ਦੂਜੇ ਦਿਨ ਹੀ ਸੜਕ ਬਣਾਤੀ ਗਈ ਸੀ।
ਹਾਂਜੀ, ਹਾਂਜੀ, ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਕੀ ਹੁਣ ਵੀ ਸਰਕਾਰ ਜਾਂ ਸਾਡਾ ਜਿਹੜਾ ਪ੍ਰਸ਼ਾਸਨ ਉਹ ਵੇਟ ਕਰ ਰਿਹਾ ਕਿ ਇੱਥੇ ਦੋ ਚਾਰ ਬੰਦੇ ਪਹਿਲਾਂ ਮਰ ਜਾਣ, ਅਸੀਂ ਫੇਰ ਇਸ ਚੀਜ਼ ਨੂੰ ਬਣਾਉਣਾ ਹੈਗਾ? ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਦਾਂ ਦੇ ਮੌਤ ਦੇ ਘਰ ਜਿਹੜੇ ਹੈਗੇ ਆ, ਇਹਨਾਂ ਨੂੰ ਪਲੀਜ਼ ਰਿਪੇਅਰ ਕੀਤਾ ਜਾਵੇ। ਆਹੀ ਤਾਂ ਹੁਣ ਟਾਈਮ ਆ, ਕਿਉਂਕਿ ਬਰਸਾਤ ਦੇ ਵਿੱਚ ਇਹ ਕੰਡੀਸ਼ਨ ਬਣੀ ਆ ਨਾ ਜੀ।
ਬਿਲਕੁਲ।
ਸੋ ਬੇਨਤੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਇਸ ਤੋਂ ਪਹਿਲਾਂ ਕਿ ਕੋਈ ਅਣਸੁਖਾਵੀਂ ਵੱਡੀ ਘਟਨਾ ਘਟ ਜਾਵੇ ਜੀ।